ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਇੱਕ ਆ ਸੂਈ ਆ ਤੇ ਇੱਕ ਆ ਗੱਭਣ ਆ। ਤਿਆਰ ਆ, ਥੋੜੇ ਦਿਨ ਖੜਦੀ ਆ। ਆਹ ਦੇਖ ਸਕਦੇ ਰਮਾਨ ਨਾਲ ਬੈਠੀ, ਗਾਲੀ ਪਈ ਆ। ਤੇ ਬਾਕੀ ਗੱਭਣ ਆਪਣੀ ਪਾਸ ਕਰਕੇ ਖੜੋ ਤੇ ਸੂਈ ਦੀ ਆਪਣੀ ਚਵਾਈ ਕਰਕੇ ਖੜੋ। ਠਾ ਦੋ ਵੀਰ ਜੀ ਫਿਰ ਇਹਨੂੰ। ਹੈਗੀ ਜਰਸੀ ਆ। ਤੇ ਆਹ ਦੇਖ ਸਕਦੇ ਹਜੇ ਤਿਆਰ ਹੋਣ ਦੀ ਆ ਥੱਲਿਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਹੋਰ?
ਤੇ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਹਰਪ੍ਰੀਤ ਸਿੰਘ, ਗੁਰਨਾਮ ਸਿੰਘ। ਹਾਂਜੀ। ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਆਪਣਾ 9592971631।
ਠੀਕ ਹੈ ਜੀ।
ਹਾਂਜੀ।
ਅੱਜ ਦੋ ਹੀ ਗਾਵਾਂ ਫਿਰ?
ਹਾਂਜੀ, ਅੱਜ ਦੋ ਹਰਪ੍ਰੀਤ ਜੀ, ਇੱਕ ਤੋਕੜ ਆ। ਹਾਂਜੀ। ਇੱਕ ਗੱਭਣ ਤਿਆਰ ਹੈ ਬਿਲਕੁਲ।
ਗੱਭਣ ਤਿਆਰ ਆ, ਹਨਾ? ਹਾਂਜੀ। ਤੇ ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ। ਕਿੰਨੇ ਕੁ ਦੁੱਧ ਵਾਲੀ ਜੀ?
ਹਰਪ੍ਰੀਤ ਸਿੰਘ, ਇਹਨੇ ਪਹਿਲੇ ਸੂਏ 10 ਕੁ ਲੀਟਰ ਦੁੱਧ ਕੱਢਿਆ।
ਹਾਂਜੀ।
ਐਵੇਂ 15 ਕਹੀ ਜਾਈਏ, 20 ਕਹੀ ਜਾਈਏ, ਤੇ 12-13 ਦੂਸਰੇ ਸੂਏ ਚ ਆਈ ਜਾਊਗੀ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਤੋਰੋ ਵੀਰ ਜੀ।
ਬਾਕੀ ਇਹ ਕੋਈ 5-7 ਦਿਨ ਖੜਦੀ ਆ, ਕੋਈ ਹਫਤਾ 10 ਦਿਨ ਲੈ ਜਾਣੇ ਜੀ ਇਹਨੇ, ਤੇ ਚੰਗੀ ਭਰ ਜੂਗੀ ਥੱਲਿਓਂ। ਬਾਕੀ ਢਿੱਲਾ ਹਵਾਨੇ 'ਚ ਚੰਗੀ ਆ। ਠੀਕ ਹੈ ਜੀ। ਇੱਕ ਵਾਰੀ ਢਿੱਲਾਂ ਥੱਲੇ ਦੇਖ ਸਕਦੇ, ਢਿੱਲਾਂ ਕਾਫੀ ਆ ਹਵਾਨੇ ਦੇ ਵਿੱਚ। ਤੇ ਕਿੰਨੇ ਦੇ ਵਿੱਚ ਜੈਸ ਨੋ ਕਰ ਦੇਣੀ ਫਿਰ ਆਪਾਂ ਇਹ?
ਹਰਪ੍ਰੀਤ ਸਿੰਘ, ਅੱਜ ਛੋਟੇ ਛੋਟੇ ਰੇਟ ਆ।
ਅੱਛਾ।
ਹਾਂ, ਛੋਟਾ ਬਿਲਕੁਲ।
ਠੀਕ ਆ।
ਕੋਈ 30 ਨਹੀਂ, ਕੋਈ 28 ਨਹੀਂ, ਕੋਈ 25 ਨਹੀਂ।
ਅੱਛਾ।
ਉੜਦੀਆਂ ਵਾਲਾ ਭਾਅ।
ਅੱਛਾ।
21,000।
21,000 ਦੀ?
21,000 ਦੀ।
ਠੀਕ ਆ, ਸਗਨ ਸਕੀਮ ਹੀ।
ਸਗਨ ਸਕੀਮ ਜਾਣ ਦੇ 21,000 ਦੀ।
ਠੀਕ ਹੈ ਜੀ।
ਹਾਂ, 10 ਦਿਨ ਲੈ ਜਾਊਗੀ, ਸੀਲ ਸਲੱਗ ਬੜੀ ਹਰਪ੍ਰੀਤ ਸਿੰਘ।
ਅੱਛਾ।
ਹਾਂ, ਠੰਡੀ ਠੁੰਡੀ ਬੜੀ।
ਬਾਕੀ ਇਹ ਆ ਵੀ ਸਾਰਾ ਸਿਆਲ ਕਿਸੇ ਵੀਰ ਦਾ ਵਧੀਆ ਸਾਰ ਦੂਗੀ। 21,000 ਦੀ ਜਿਹੜੀ ਕਹਿੰਦੇ ਵੀ ਦੇ ਦੇਣੀ, ਗੱਭਣ ਤਿਆਰ ਹੀ ਆ। ਤੇ ਹੁਣ ਆ ਜਿਹੜੀ ਜੇ?
ਹਰਪ੍ਰੀਤ ਸਿੰਘ ਕੋਲ ਦੁੱਧ ਹੈਗਾ ਇਸ ਟਾਈਮ 7 ਲੀਟਰ।
ਅੱਛਾ।
8 ਲੀਟਰ, ਪਰ ਆਪਾਂ 7 ਲੀਟਰ ਦੀ ਗਾਰੰਟੀ ਦਾਂਗੇ।
ਅੱਛਾ।
ਇਹਨੂੰ ਡੇਢ ਕੁ ਮਹੀਨਾ ਹੋ ਗਿਆ ਸੂਈ ਨੂੰ, ਬੱਚਾ ਮਰ ਗਿਆ ਇਹਦਾ।
ਅੱਛਾ।
ਹਾਂਜੀ।
ਤੇ ਦੁੱਧ?
ਦੁੱਧ ਇਹਦੇ ਕੋਲ ਇਸ ਟਾਈਮ 7 ਲੀਟਰ।
ਤੋਰੋ ਫਿਰ।
ਤੋਰ ਵੀਰ ਜੀ।
ਸਾਂਭਣ ਵਾਲੀ ਹੈ ਗਾਂ, ਸਾਂਭੀ ਨਹੀਂ ਹੈ ਕਿਸੇ ਨੇ। ਸਾਰਾ ਸਿਆਲ ਚਲੋ ਚਾਹ ਪਾਣੀ ਦਾ ਇਹ ਵੀ ਸਾਰ ਦੂਗੀ ਕਿਸੇ ਵੀਰ ਦਾ, ਡੁੱਲ ਛਡਾਉਣ ਵਾਲੀ ਗੱਲ ਹੀ ਆ ਜਿਹੜੀ ਇਹਦੀ।
ਹੈਗੀ ਤੇ ਚਲੋ ਤੋਕੜ ਆ, ਹੈਗੀ ਜਰਸੀ ਕ੍ਰੋਸ ਜੀ ਆ। ਦੁੱਧ ਸੰਘਣਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ, ਚਲੋ ਚਾਹ ਪਾਣੀ ਦਾ ਇਹਨੇ ਸਾਰੀ ਜਾਣਾ। ਬਾਕੀ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਹੁੰਦੀ ਆ ਤੇ ਭਾਵੇਂ ਕੋਈ ਥੋੜੇ ਦੁੱਧ ਵਾਲੀ ਹੁੰਦੀ ਆ। ਚੋ ਚਵਾ ਕੇ ਆਪਣੀ ਅਗਲੇ ਦੇ ਘਰੋਂ ਹੀ ਵੇਚ ਚਾ ਕੇ ਖੜਿਆ ਕਰੋ, ਥਣ ਪਾਸ ਕਰਕੇ ਜੋ ਵੀ ਆ।
ਕਬੂਤਰੀ
ਉਸ ਤਰ੍ਹਾਂ ਹੈਗੀ ਪੂਰੀ ਐਕਟਿਵ ਆ, ਜਾਨ ਚ ਆ ਪੂਰੀ। ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ।
ਬਸ।
ਤੇ ਇਹਦਾ ਮੁੱਲ ਵੀਰ ਜੀ ਫਿਰ
ਹਰਪ੍ਰੀਤ ਸਿੰਘ, ਐਵੇਂ ਮੁੱਲ ਵੜਦਾ ਵਾਲਾ ਹੀ।
ਕਿੰਨਾ ਕੁ?
ਕੋਈ 15 ਨਹੀਂ, ਕੋਈ 14 ਨਹੀਂ, ਕੋਈ 13 ਨਹੀਂ, ਕੋਈ 12 ਨਹੀਂ, 11,000 ਦੀ, 11,000 ਦੀ, 7 ਲੀਟਰ ਦੁੱਧ, 11,000 ਦੀ, ਠੰਡੀ ਸੀਲ, ਕੋਈ ਮੰਗਾ ਪਹਾੜਾ ਨਹੀਂ।
11, 11,000 ਦੀ। ਅੱਛਾ,
ਏਦਾਂ ਹੀ ਬਹਿ ਜਾ ਤੂੰ ਥੱਲੇ, ਏਦਾਂ ਹੀ ਬਹਿ ਜਾ ਭਾਵੇਂ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਤੁਹਾਡੇ ਘਰੋਂ ਕੋਈ ਤਸੱਲੀ ਕਰ ਲੇ ਹਨਾ, ਪਾਸ ਕਰ ਲੈ।
ਸਾਡੇ ਘਰੋਂ ਦੋ ਡੰਗ ਚੋਵੇ, ਕੋਈ ਚਾਰ ਡੰਗ ਚੋਵੇ, ਗੱਭਣ ਆਪਣੀ ਪਾਸ ਕਰਕੇ ਖੜੇ, ਅਸੀਂ ਤੇ ਪਾਸ ਕਰਕੇ ਲਿਆਂਦੀ ਆ। ਕੋਈ ਆਪਣੀ ਪਾਸ ਕਰਕੇ ਖੜੇ, ਜਿੱਦਾਂ ਮਰਜ਼ੀ ਖੜੇ, ਜਿੰਨਾ ਪੈਸੇ ਖਰਚਣੇ ਆ।
ਹਾਂਜੀ,
ਸਾਡੀ ਤੇ ਬੇਨਤੀ ਹੁੰਦੀ ਹੈ ਹਰ ਵੀਡੀਓ 'ਚ।
ਠੀਕ ਹੈ ਜੀ। ਬਾਕੀ ਇੱਥੇ ਆਓ, ਆਪਣੀ ਤਸੱਲੀ ਕਰੋ ਤੇ ਵੇਚ ਚਾ।
ਬਾਕੀ ਇੱਕ ਮਿੰਟ ਜੇ ਨਾ ਕੱਟਿਓ ਜੀ।
ਹਾਂਜੀ ਹਾਂਜੀ
ਹਰਪ੍ਰੀਤ ਸਿੰਘ, ਇੱਕ ਬੇਨਤੀ ਆ, ਆਪਾਂ ਛੋਟੀ ਜਿਹੀ ਕਰਨੀ ਆ, ਕਿਉਂਕਿ ਜਿਹੜਾ ਵੀਰ ਨੇ ਪਸ਼ੂ ਖਰੀਦਣਾ ਹੁੰਦਾ ਨਾ, ਉਹੋ ਹੀ ਸਾਨੂੰ ਫੋਨ ਲਾਵੇ, ਹੋਰ ਕੋਈ ਮੇਰਾ ਵੀਰ ਫੋਨ ਲਾਵੇ, ਸਾਡਾ ਵੀ ਟਾਈਮ ਬਰਬਾਦ ਕਰਦੇ, ਅਗਲੇ ਦਾ ਵੀ ਟਾਈਮ ਬਰਬਾਦ ਕਰਦੇ ਆ।
ਹਾਂਜੀ ਹਾਂਜੀ ਹਾਂਜੀ। ਅੱਛਾ, ਹਾਂਜੀ ਹਾਂਜੀ
ਇੱਕ ਜਦੋਂ ਸਾਈ ਪਾਉਣੀ ਆ, ਪਹਿਲਾਂ ਆਪਣੇ ਪਰਿਵਾਰ ਦੇ ਨਾਲ ਸਾਰੀ ਗੱਲਬਾਤ ਕਰਕੇ ਫੇਰ ਸਾਈ ਪਾਵੇ।
ਹਾਂਜੀ, ਠੀਕ ਹੈ।
ਹੁਣ ਸਾਈ ਇੱਕ ਪਾ ਲਈ ਤਾਂ ਆਪਾਂ ਹੁਣ ਦੂਜੀ ਸਾਈ ਨਹੀਂ ਪਵਾ ਸਕਦੇ, ਕਿਉਂਕਿ ਸਾਨੂੰ ਪਤਾ ਲੱਗਦਾ ਸਾਡੀ ਚੀਜ਼ ਵਿਕ ਗਈ ਆ, ਤੇ ਬਾਅਦ ਚ ਫਿਰ ਮੁੜ ਕੇ ਫੋਨ ਨਹੀਂ ਚੁੱਕਦੇ।
ਹਾਂਜੀ ਹਾਂਜੀ
ਹੁਣ 1000 ਰੁਪਈਆ ਅਗਲਿਆਂ ਦੀ ਮਿਹਨਤ ਦਾ ਚਲੋ ਪਾਇਆ, ਹੁਣ ਸਾਡਾ ਵੀ ਜੀ ਕਰਦਾ ਬੈਗ ਪਾ ਦਈਏ, ਅਗਲੇ ਕਹਿ ਦਿੰਦੇ ਨਹੀਂ ਰਹਿਣ ਦਿਓ ਤੁਸੀਂ, ਹੁਣ ਕੋਈ ਗੱਲ ਨਹੀਂ, ਹੁਣ ਤੁਸੀਂ ਦੁਬਾਰਾ ਕਦੇ ਹੋਰ ਵੇਚ ਲਓ।
ਹਾਂਜੀ ਹਾਂਜੀ
ਤੇ ਮੇਰਾ ਇਹ ਬੇਨਤੀ ਇਹ ਆ ਕਿ ਜਿਹਨੇ ਵੀ ਡੰਗਰ ਲੈਣਾ, ਉਹ ਆਪਣੇ ਸਾਰੇ ਪਰਿਵਾਰ ਦੇ ਨਾਲ ਸਲਾਹ ਕਰਕੇ ਫੇਰ ਪਸ਼ੂ ਖਰੀਦੇ, ਫੇਰ ਸਾਨੂੰ ਸਾਈ ਪਾਵੇ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਠੀਕ।
ਹਾਂਜੀ, ਬਹੁਤ ਬਹੁਤ ਮਿਹਰਬਾਨੀ।